ਤੂੰ ਚਿੱਟੇ ਕੱਪੜੇ ਪਾਉਂਦੀ ਐ, ਮੂੰਹ ਕਾਲਾ ਰਹਿੰਦਾ ਯਾਰਾਂ ਦਾ। ਜੇ ਤੂੰ ਬਣ ਗਈ ਡਾਕਟਰ ਹੱਡੀਆਂ ਦੀ ਨੀ, ਮੁੰਡਾ ਬਣ ਗਿਆ ਮਿਸਤਰੀ ਕਾਰਾਂ ਦਾ।
ਉਹ ਭਰਾਵਾ, ਆਪਣੀ ਗੱਡੀ ਦਾ ਤਾਂ ਕਰਦੇ ਕੰਮ, ਕੰਜਰਖਾਨਾ ਫੇਰ ਕਰ ਲਈ। 10 ਦਿਨ ਹੋ ਗਏ ਤੇਰੇ ਕੋਲ ਖੜਾਈ ਨੂੰ।
ਹਾਰ ਗਿਆ ਮੋਦੀ, ਕਾਨੂੰਨ ਹੋ ਗਏ ਰੱਦ। ਹਾਰ ਗਿਆ ਮੋਦੀ, ਕਾਨੂੰਨ ਹੋ ਗਏ ਰੱਦ।
ਆਹ ਗੀਤ ਸੁਣ ਕੇ ਮੋਦੀ ਨੇ ਕਾਨੂੰਨ ਫੇਰ ਪਾਸ ਕਰ ਦੇਣੇ ਆ। ਅੱਛਾ, ਇਹ ਗਾਣਾ ਵਾ, ਮੈਨੂੰ ਲੱਗਾ ਗੱਲ ਦੱਸ ਰਿਹਾ ਕੋਈ। ਤੇਰੇ ਗਾਣੇ ਦੇ ਚੱਕਰ 'ਚ ਮੱਝ ਦੁੱਧ ਘਟਾ ਗਈ, ਚੱਲ ਜਾ ਕੇ ਪੱਠੇ ਵੱਢ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ। ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਕਿਉਂ, ਤੇਰੇ ਮੂੰਹ 'ਚ ਛਾਲੇ ਹੋਇਆ? ਨਾ ਬਾਈ, ਤੂੰ ਬੋਲੀ ਵੀ ਨਾ, ਪਿਸਟਲ ਨੂੰ ਹੀ ਬੋਲਣ ਦੇ।
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ, ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ।
ਗੰਭੀਰ ਸਮੱਸਿਆ। ਰਾਮ ਪਲੰਬਰ ਨੂੰ ਸੱਦ ਲਾ ਬਾਈ। ਬਾਲ ਤੇਰੇ ਵੀ ਲੀਕ ਹੋਈ ਲੱਗਦੇ ਆ ਭਾਊ। MC ਲਾ ਦੇ ਉਸਤਾਦ। ਖੜੇ ਟਾਈਮ ਲਿਖਿਆ ਗੀਤ।
ਮੈਂ ਤਾਂ ਹੈਰਾਨ ਆ ਕਿ ਪੰਜਾਬ ਜਾ ਕਿੱਧਰ ਨੂੰ ਰਿਹਾ।
ਪੰਜਾਬ ਜਾ ਰਿਹਾ ਸੀ ਰੈਲੀ ਤੇ, ਰੋਕਤਾ। ਕਹਿੰਦੇ ਟੈਂਪੂਆਂ ਦਾ ਮੇਲਾ। What do you mean by ਟੈਂਪੂਆਂ ਦਾ ਮੇਲਾ? ਤੁਸੀਂ ਆਟੋ ਮੇਲਾ ਵੀ ਕਹਿ ਸਕਦੇ ਹੋ।
ਬੱਲਿਆ, ਫਕੀਰਾਂ ਤੋਂ ਰਹੀਏ ਡਰੀ ਗਏ।
ਦੰਦ ਆਉਣ ਤੋਂ ਪਹਿਲਾਂ ਹੀ ਗਾਉਣ ਲੱਗ ਗਿਆ ਜਵਾਕ ਜਿਹਾ। ਇੰਨੀ ਲੰਬੀ ਹੇਕ ਨਾ ਲਾ, ਪ੍ਰਾਣ ਨਿਕਲ ਜਾਣੇ। ਬਾਬਾ, ਅੱਖਾਂ 'ਚ ਦਾਰੂ ਪਵਾ, ਪਾਣੀ ਨਿਕਲੀ ਜਾਂਦਾ। ਮੈਂ ਤੇ ਉਹ ਬੰਦਾ ਨਹੀਂ ਛੱਡਣਾ ਜਿਹਨੇ ਤੈਨੂੰ ਇਹ ਕਹਿਰ ਕਰਨ ਲਈ ਕਿਹਾ।
ਲੱਲੂ ਪੰਜੂਆਂ ਦੇ ਅਸੀਂ ਝਾਂਸੇ ਵਿੱਚ ਆਉਣਾ ਨਹੀਂ।
ਹੀਰਾ ਗਵਾ ਲਿਆ ਲੋਕਾਂ ਨੇ, ਇਹ ਫਨਕਾਰ ਨਹੀਂ ਮਿਲਣਾ ਤੁਹਾਨੂੰ ਲੋਕੋ। ਤੇਰੀ ਭੈਣ ਦੀ ਅਲਮਾਰੀ।
ਸਿਰਗਟ ਬੀੜੀ ਬਿਨਾ ਸਾਡਾ ਇੱਕ ਪਲ ਨਾ ਸਰਦਾ ਨੀ। ਅੱਧੇ ਘੰਟੇ ਬਾਅਦ ਲਾਉਣ ਨੂੰ ਜੀ ਜਰਦਾ ਕਰਦਾ ਨੀ।
ਤੜਪ ਹੀ ਐਸੀ ਹੈ ਨਾ।
ਆ ਤੁਰਿਆ ਮੈਥੋਂ ਜਾਵੇ, ਰਾਤ ਦੇ ਸੰਨ ਪੈ ਲੱਗੇ ਨੀ।
कार्ड लगाओ, खुजली मिटाओ।
ਇਸੇ ਕਰਕੇ ਖੁੱਲੀ ਨਿੱਕਰ ਪਾਉਣੀ ਪੈਂਦੀ ਆ। ਤੂੰ ਕੀ ਜਾਣੇ ਮੰਡੀ ਚ ਦਿਹਾੜੀ ਲਾਉਣੀ ਪੈਂਦੀ ਆ।
ਰੋਇਓ ਨਾ ਕਦੇ, ਸੁਣ ਸੁਣ ਰੋਇਓ ਨਾ ਕਦੇ।
ਉਦਾਂ ਤੇ ਨਹੀਂ ਸੀ ਰੋਂਦੇ, ਪਰ ਤੇਰੇ ਗਾਣੇ ਨੇ ਰਵਾਤਾ ਜ਼ਾਲਮਾ। ਤੂੰ ਰੋਣ ਦੀ ਗੱਲ ਕਰਦਾ ਮਾਮਾ, ਇੱਥੇ ਹਾਸਾ ਨਹੀਂ ਬੰਦ ਹੋ ਰਿਹਾ।
ਘਟਾ ਬੀਬਾ ਖਰਚਾ ਘਟਾ, ਖਰਚਾ ਘਟਾ ਬੀਬਾ ਖਰਚਾ ਘਟਾ।
ਪਹਿਲਾਂ ਪੰਗਾ ਕਿਉਂ ਲਿਆ ਸੀ? ਪਾਈ ਜਾ ਰੌਲਾ, ਹੁਣ ਨਹੀਂ ਮੰਨਦੀ। ਗਾਉਣ ਦੀ ਕੀ ਲੋੜ ਸੀ, ਘਰ ਵਾਲੀ ਦੇ ਪੈਰ ਫੜ ਲੈਂਦਾ।
ਅੱਜ ਤੱਕ ਮੰਗਿਆ ਨਹੀਂ ਕੁਝ ਵੀ ਮੈਂ।
ਟੱਟੀ ਕਰ ਲਾ ਅੰਕਲ, ਫਿਰ ਬਣ ਜੀ ਬਾਅਦ ਚ ਸਰਦੂਲ ਸਿਕੰਦਰ। ਪੈਨਸ਼ਨ ਦੇ ਪੈਸੇ ਨਾਲ ਜਦੋਂ ਮੋਬਾਈਲ ਲੈਤਾ ਹੋਵੇ। ਇੱਕ ਤੀਰ ਨਾਲ ਦੋ ਨਿਸ਼ਾਨੇ।
ਤੇਰੇ ਪਿੰਡ ਗੇੜਾ ਛੱਡਾਂ ਦਿਨ ਕਿਹੜਾ ਕਿ ਦਿਲ ਜਿਹਾ ਲੱਗਦਾ ਨੀ ਅੱਖਾਂ ਨਾਲ।
ਕੂਲ ਲਿਪ ਬਾਹਰ ਕੱਢ ਕੇ ਬਣਾ ਲੈਂਦਾ। ਬਾਈ ਦਾ ਮੂੰਹ ਨਲਕੇ ਦੀ ਬੋਕੀ ਵਰਗਾ।
ਤੇ ਆਪਾਂ ਵੱਖ ਵੱਖ ਹੋ ਕੇ ਕਿਵੇਂ ਜੀਆ ਕਰਾਂਗੇ ਅਸੀਂ?
ਨਾ ਰੋ ਯਾਰ, ਹਾਲੇ ਤੇਰੀ ਉਮਰ ਕੀ ਆ, ਸਾਰੀ ਜ਼ਿੰਦਗੀ ਪਈ ਆ ਤੇਰੀ, ਹੌਸਲਾ ਰੱਖ। ਨਾ ਰੋ ਮਾਮਾ, ਨਾ ਰੋ, ਉਹਦੇ ਤਾਂ ਜਵਾਕਾਂ ਦਾ ਵੀ ਵਿਆਹ ਹੋ ਗਿਆ। ਬਾਈ ਰਹਿਣ ਦੇ ਯਾਰ, ਪਿਆਰ ਤਾਂ ਬਗਾਨਾ ਹੁੰਦਾ, ਤੂੰ ਕਿਉਂ ਲੀਵਰ ਖਰਾਬ ਕਰਦਾ?
ਲੋਕੀ ਕਹਿੰਦੇ ਜੱਗਾ ਕੌੜਾ ਬੋਲਦਾ, ਮੈਂ ਤਾਂ ਏਦਾਂ ਹੀ ਬੋਲੂਗਾ। ਲੋਕੀ ਕਹਿੰਦੇ ਜੱਗਾ ਕੌੜਾ।
ਤੂੰ ਕੌੜਾ ਹੀ ਬੋਲ ਲਾ ਭਰਾਵਾ, ਪਰ ਗਾਣੇ ਵਾਲਾ ਧੱਕਾ ਜਿਹਾ ਨਾ ਕਰ। ਜੱਗਾ ਬਿਨਾਂ ਗੱਲੋਂ ਕੌੜਾ ਬੋਲੂਗਾ, ਮੁੱਕੀਆਂ ਖਾ ਲੂਗਾ ਫਿਰ। ਜਿਹੜੇ ਹਿਸਾਬ ਨਾਲ ਕਮੈਂਟਾਂ 'ਚ ਲੋਕਾਂ ਨੇ ਜੱਗੇ ਦੀ ਮਾਂ ਭੈਣ ਇੱਕ ਕੀਤੀ ਹੈ, ਜੱਗਾ ਬੁਲਾਇਆ ਨਹੀਂ ਬੋਲਦਾ।
ਮੈਂ ਤੈਨੂੰ ਜਾਨੂ ਨਹੀਂ ਕਹਿਣਾ।
ਮੈਂ ਤੈਨੂੰ ਲਵ you ਨਹੀਂ ਕਹਿਣਾ।
ਮੈਂ ਤੈਨੂੰ ਜਾਨੂ ਨਹੀਂ।
ਸਿਰ ਪਾੜ ਦੋ ਇੱਕ ਦੂਜੇ ਦਾ, ਫਿਰ ਗੱਲ ਖਤਮ ਹੋ ਜਾਣੀ ਆ।
ਮੈਨੂੰ ਲਵ you
ਇਹਨੂੰ ਕਹਿੰਦੇ ਆ ਅੰਨ੍ਹੇਵਾਹ ਲਿਖਿਆ ਗਾਣਾ।
ਮੈਂ ਤੈਨੂੰ ਜਾਨੂ ਨਹੀਂ ਕਹਿਣਾ।
ਮੈਂ ਤੈਨੂੰ ਲਵ you ਨਹੀਂ ਕਹਿਣਾ।
ਪਰ ਮੈਂ ਤੁਹਾਨੂੰ ਦੋਵਾਂ ਨੂੰ ਫੁੱਦੂ ਜ਼ਰੂਰ ਕਹਿਣਾ।
ਐਂ ਹੀ ਰਿਹਾ ਕਰ ਯੈਂਕੀ ਜਿਹਾ ਬਣ ਕੇ, ਬਹੁਤ ਘੈਂਟ ਲੱਗਦਾ।
ਦੀਆਂ ਇੱਕ ਮਿੱਠੀ ਦੇ ਕੇ, ਹਾਏ ਜੀ ਇੱਕ ਪਾਰੀ ਦੇ ਕੇ, ਇੱਕ ਮਿੱਠੀ ਦੇ ਕੇ ਨਾਜ ਛਾਜ ਆ ਦੀਆਂ, ਇੱਕ ਮਿੱਠੀ ਦੇ ਕੇ, ਹਾਏ ਜੀ ਇੱਕ ਪਾਰੀ ਦੇ ਕੇ, ਇੱਕ ਮਿੱਠੀ ਦੇ ਕੇ ਨਾਜ ਛਾਜ ਆ।